ਸੱਜਣੋ, ਤੁਹਾਡੇ ਵਾਸਤੇ ਬਹੁਤ ਚੰਗੀ ਨੁਕਰੀ ਵਛੇਰੀ ਲੈ ਕੇ ਆਇਆ। ਕੰਨ ਕਨੌਤੀ ਦੀ, ਪਿੱਠ ਪੁੜੇ ਦੀ, ਬਾਡੀ ਬਣਤਰ ਦੀ, ਐਨ ਸੋਹਣੀ ਸੁਨੱਖੀ ਤੇ ਟੌਪ ਕਲਾਸ ਦੀ ਵਛੇਰੀ ਆ। ਸਕਰੀਨ ਤੇ ਤੁਸੀਂ ਵਛੇਰੀ ਵੇਖ ਸਕਦੇ ਹੋ, ਬਣਤਰਾਂ ਚੈੱਕ ਕਰ ਲਓ। ਕੱਲੀ ਕੱਲੀ ਵਛੇਰੀ ਬਣਤਰ ਸ਼ੋਅ ਕਰਦੀ ਆ। ਧੌਣ ਵਗੈਰਾ, ਕੰਨ ਕਨੌਤੀ, ਲੰਬਾਈ, ਪਿੱਠ ਪੁੜਾ, ਐਨ ਪੂਰੀ ਚੰਗੀ ਘੋੜੀ ਬਣਨਾ ਇਸ ਵਛੇਰੀ ਨੇ। ਸੱਜਣੋ, ਵਛੇਰੀ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਈਏ। ਘੱਲ੍ਹਾ ਵਾਲੇ ਚੇਤਕ ਘੋੜੇ ਦੀ ਬੱਚੀ ਆ, ਜਿਹਨੇ ਅੱਜ ਤੱਕ ਬਹੁਤ ਚੰਗੇ ਚੰਗੇ ਸਾਨ੍ਹ ਘੋੜੇ ਪੈਦਾ ਕਰਤੇ, ਉਸ ਘੋੜੇ ਦੀ ਇਹ ਬੱਚੀ ਆ। ਬੱਚੀ ਬਹੁਤ ਚੰਗੀ ਘੋੜੀ ਬਣਨਾ ਬੱਚੀ ਨੇ। ਤੇ ਮਾਂ ਇਹਦੀ ਨੂਰੇ ਬਾਕਰਪੁਰ ਵਾਲੇ ਘੋੜੇ ਦੀ ਬੱਚੀ ਆ। 62 ਇੰਚ ਦੀ ਘੋੜੀ ਆ, ਨੁਕਰੀ ਆ ਸੱਜਣੋ ਮਾਂ ਇਹਦੀ। ਤੇ ਆਪ ਇਹ ਘੱਲ੍ਹਾਂ ਵਾਲੇ ਚੇਤਕ ਦੀ ਆ। ਭੌਰੀਆਂ ਦੀ ਬਿਲਕੁਲ ਸਾਫ਼ ਆ, ਸਪੌਟਲੈਸ ਬੱਚੀ ਆ ਸੱਜਣੋ, ਕੋਈ ਵੀ ਸਿਵਕਾ ਨਹੀਂ ਹੈਗਾ ਵਛੇਰੀ ਦੇ। ਤੇ 8 ਮਹੀਨਿਆਂ ਦੀ ਵਛੇਰੀ ਆ ਸੱਜਣੋ। ਤੇ ਜਿਹੜੇ ਕਿਸੇ ਸੱਜਣ ਨੇ ਆਪਣੇ ਘਰ ਦਾ ਸ਼ਿੰਗਾਰ ਬਣਾਉਣਾ ਇਸ ਵਛੇਰੀ ਨੂੰ, ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਆ। ਬਾਕੀ ਜਾਣਕਾਰੀ ਆ ਜਿਹੜੀ ਤੁਸੀਂ ਮਾਲਕਾਂ ਤੋਂ ਲੈ ਸਕਦੇ। ਬਾਈ ਦਾ ਏਰੀਆ ਗਾ ਜੈਤੋ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਆ। ਧੰਨਵਾਦ।